ਨਰਸੰਹਾਰ ਹੋਇਆ ਜਲਿਆਂਵਾਲੇ ਬਾਗ ਦੇ ਵਿੱਚ, ਛੋਟੇ ਬੱਚੇ, ਤੀਵੀਆਂ, ਆਦਮੀ। ਪੰਜਾਬ ਦੀ ਵਿਰਾਸਤ ਨ- ਨ- ਨਿਹੱਥੇ ਲੋਕਾਂ ਤੇ ਗੋਲੀ ਚਲਾਉਣ ਦੀ ਨਹੀਂ ਹੈ। ਸ਼ਰੇਆਮ ਜਨਰਲ ਡਾਇਰ ਨੂੰ ਗੋਲੀਆਂ ਮਾਰੀਆਂ ਅਤੇ ਸਰੈਂਡਰ ਕਰਿਆ, ਭੱਜੇ ਨਹੀਂ ਗਏ ਤਾਂ।
ਤੇ ਆਪਣੇ ਇਤਿਹਾਸ ਨੂੰ ਤੋੜ ਮਰੋੜ ਕੇ ਰੱਖ ਦਿੰਦੇ ਆ, ਪਰ ਜੋ ਬੁੱਕਾਂ ਦੇ ਵਿੱਚ ਦੇਖਿਆ ਜਾਂਦਾ, ਪੜ੍ਹਿਆ ਜਾਂਦਾ, ਬੁੱਕਾਂ ਅੱਜ ਕੱਲ੍ਹ ਘਟਦੀਆਂ ਜਾ ਰਹੀਆਂ, ਪਰ ਸਿਰਫ ਸੋਸ਼ਲ ਮੀਡੀਆ ਤੇ ਹੀ ਦੇਖਿਆ ਜਾਂਦਾ। ਕਿਸ ਤਰ੍ਹਾਂ ਦੇਖਦੇ ਹੋ ਜਿਹੜੇ
ਉਹਨਾਂ ਦਾ ਪਹਿਲਾ ਨਾਂ ਸ਼ੇਰ ਸਿੰਘ ਸੀ ਬਚਪਨ ਦਾ।
ਜੀ।
ਸੱਤ ਸਾਲ ਦੀ ਉਮਰ 'ਚ ਉਹਨਾਂ ਦੇ ਪੇਰੈਂਟਸ ਅਕਾਲ ਚਲਾਣਾ ਕਰ ਗਏ ਸੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ Freedom TV। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ, ਜਿੱਥੇ ਪੰਜਾਬ ਦੇ ਲੋਕਾਂ ਨੂੰ ਜਿਲਿਆਂ ਵਾਲੇ ਬਾਗ ਦੇ ਵਿੱਚ ਜਨਰਲ ਡਾਇਰ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ। ਉਸ ਦੇ ਵਿੱਚ ਇੱਕ ਸ਼ਹੀਦ ਹੋਏ ਨੇ ਊਧਮ ਸਿੰਘ ਜੀ, ਜਿਨ੍ਹਾਂ ਨੇ ਉਸ ਦਾ ਬਦਲਾ ਲਿੱਤਾ, ਲੰਡਨ ਦੇ ਵਿੱਚ ਜਾ ਕੇ ਜਨਰਲ ਡਾਇਰ ਦੇ ਗੋਲੀਆਂ ਮਾਰੀਆਂ। ਪਰ ਅੱਜ ਪੰਜਾਬ ਦੇ ਲੋਕ ਊਧਮ ਸਿੰਘ ਨੂੰ ਅੱਜ ਵੀ ਯਾਦ ਕਰਦੇ ਨੇ। ਸੋ ਇਸ ਸਮੇਂ ਖੜੇ ਹੋਏ ਹਾਂ ਅਸੀਂ ਬਨੂੜ ਸ਼ਹਿਰ ਦੇ ਵਿੱਚ, ਜਿੱਥੇ ਬਨੂੜ ਦੇ ਕੁਝ ਉੱਘੀ ਸ਼ਖਸੀਅਤਾਂ ਖੜੀਆਂ ਨੇ, ਅੱਜ ਊਧਮ ਸਿੰਘ ਦੀ ਯਾਦ ਨੂੰ ਤਾਜ਼ਾ ਕਰ ਰਹੀਆਂ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਬਹੁਤ ਸਾਰੇ ਤੁਸੀਂ ਉੱਘੀ ਸ਼ਖਸੀਅਤਾਂ ਖੜੇ ਹੋ ਬਨੂੜ ਦੀਆਂ, ਊਧਮ ਸਿੰਘ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਨੇ, ਜਿਹੜੀ ਸ਼ਹੀਦੀਆਂ ਦਿੱਤੀਆਂ ਕਿਆ ਲੋਕ ਭੁੱਲਦੇ ਜਾ ਰਹੇ ਨੇ?
शहीदों की चिताओं पे लगेंगे हर वर्ष मेले, वतन पे मिटने वालों का यही बाकी निशान होगा। ਸ਼ਹੀਦ ਊਧਮ ਸਿੰਘ ਜੀ ਨੇ ਇੱਕੀ ਸਾਲਾਂ ਬਾਅਦ ਲੰਡਨ 'ਚ ਜਾ ਕੇ ਬਦਲਾ ਲਿਆ ਪੰਜਾਬੀਆਂ ਦੀ ਗੈਰਤ ਦਾ, ਪੰਜਾਬੀਆਂ ਦੀ ਅਣਖ ਦਾ, ਪੰਜਾਬੀਆਂ ਦੇ ਖੂਨ ਦਾ, ਜਿਹੜਾ ਜਲਿਆਂ ਵਾਲੇ ਬਾਗ ਵਿੱਚ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਨਿਰਦੋਸ਼ੇ ਲੋਕਾਂ ਤੇ ਅੰਗਰੇਜ਼ਾਂ ਜਾਂ ਅੰਗਰੇਜ਼ਾਂ ਦੇ ਜ਼ਾਲਮ ਓਡਵਾਇਰ ਨੇ ਨਿਹੱਥੇ ਪੰਜਾਬੀਆਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ। ਅੱਜ ਦੇ ਦਿਨ ਅਸੀਂ ਸ਼ਹੀਦ ਊਧਮ ਸਿੰਘ ਜੀ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ ਅਤੇ ਪ੍ਰਣ ਵੀ ਕਰਦੇ ਹਾਂ ਕਿ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਅ, ਅਸੀਂ ਯਤਨ ਕਰੀਏ। ਵਾਹਿਗੁਰੂ ਅੱਗੇ ਬੇਨਤੀ ਵੀ ਕਰਦੇ ਹਾਂ ਕਿ ਸਾਰਿਆਂ ਨੂੰ ਬਲ ਬਖਸ਼ੇ ਕਿ ਅਸੀਂ ਸਾਰੇ ਸ਼ਹੀਦ ਊਧਮ ਸਿੰਘ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ।
ਅ, ਤੁਹਾਡੇ ਕੀ ਨਾਂ ਹੈ ਜੀ ਸਰ?
ਡਾਕਟਰ ਸ਼ਿਵ ਪਰਾਸ਼ਰ।
ਸਰ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਅੱਜ ਜੋ ਵੀ ਚੱਲ ਰਿਹਾ ਹੈ ਪੰਜਾਬ ਦੇ ਮਾਹੌਲ ਨੂੰ, ਸ਼ਹੀਦੀਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸ਼ਹਾਦਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਊਧਮ ਸਿੰਘ ਦੀ?
ਪੰਜਾਬ ਦਾ ਜਿਹੜਾ ਇੱਕ ਅ, ਇਤਿਹਾਸ ਰਿਹਾ ਹੈ, ਇਹਨਾਂ ਨੇ ਕਦੇ ਵੀ ਕਿਸੇ ਜਿਹਨੇ ਕਦੇ ਵਧੀਕੀ ਕਰੀ ਹੈ ਉਹਨੂੰ ਕਦੇ ਬਖਸ਼ਿਆ ਨਹੀਂ। ਦੂਜੇ ਮੁਲਕ 'ਚ ਜਾ ਕੇ ਵੀ ਘਰ ਵੜ ਵੜ ਕੇ ਅਗਲੇ ਦੇ ਅਸੀਂ ਬਦਲਾ ਲਿਆ, ਇਹ ਸਾਡੀ ਇੱਕ ਇਤਿਹਾਸ ਹੈ। ਇਸ ਤਰ੍ਹਾਂ ਹੀ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਨੇ ਜੋ ਤੇਰਾਂ ਅਪ੍ਰੈਲ ਸੰਨ ਉੱਨੀ ਸੌ ਉੱਨੀ ਦੇ ਵਿੱਚ ਨਰਸੰਹਾਰ ਹੋਇਆ ਜਲਿਆਂਵਾਲੇ ਬਾਗ ਦੇ ਵਿੱਚ, ਛੋਟੇ ਬੱਚੇ, ਤੀਵੀਆਂ, ਆਦਮੀ, ਤੇ ਉਹਨਾਂ ਨੇ ਇੱਕ ਰਸਤਾ ਸੀ ਪਾਰਕ ਚੋਂ ਨਿਕਲਣ ਦਾ, ਜਨਰਲ ਡਾਇਰ ਨੇ ਮਸ਼ੀਨਾਂ ਨਾਲ ਬੰਦ ਕਰਿਆ, ਅੰਨ੍ਹੇਵਾਹ ਨਿਹੱਥੇ ਪੰਜਾਬੀਆਂ ਦੇ ਉੱਪਰ ਗੋਲੀਆਂ ਚਲਾਈਆਂ। ਪਰ ਜਦੋਂ ਸਰਦਾਰ ਊਧਮ ਸਿੰਘ ਦੀ ਉਮਰ ਬਹੁਤ ਛੋਟੀ ਸੀ, ਉਹਦੇ ਮਨ ਵਿੱਚ ਇੰਨਾ ਇੱਕ ਆਘਾਤ ਹੋਇਆ, ਇੰਨਾ ਇੱਕ ਉਹਦੇ ਵਿੱਚ ਵਲਵਲਾ ਸੀ ਵੀ ਜਿਹੜੇ ਨਿਹੱਥੇ ਲੋਕਾਂ ਤੇ ਗੋਲੀਆਂ, ਪੰਜਾਬ ਦੀ ਵਿਰਾਸਤ ਨਿਹੱਥੇ ਲੋਕਾਂ ਤੇ ਗੋਲੀ ਚਲਾਉਣ ਦੀ ਨਹੀਂ ਹੈ, ਪਰ ਉਸਦੇ ਮਨ 'ਚ ਇਹ ਵਲਵਲਾ ਸੀ। ਉਸਨੇ ਤੀਹ ਸਾਲ ਮਗਰੋਂ ਬਗਾਨੇ ਦੇਸ਼ 'ਚ ਜਾ ਕੇ ਸ਼ਰੇਆਮ ਜਨਰਲ ਡਾਇਰ ਨੂੰ ਗੋਲੀਆਂ ਮਾਰੀਆਂ ਅਤੇ ਸਰੈਂਡਰ ਕਰਿਆ, ਭੱਜੇ ਨਹੀਂ ਗਏ। ਤਾਂ ਉਹਨਾਂ ਨੂੰ ਅਸੀਂ ਬਹੁਤ, ਅੱਜ ਇੱਕ ਸ਼ਹੀਦੀ ਦਿਹਾੜਾ ਹੈਗਾ, ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਅਤੇ ਉਹਨਾਂ ਦੀ ਸੋਚ ਦੇ ਉੱਪਰ ਪੰਜਾਬੀਅਤ, ਪੰਜਾਬ ਅਤੇ ਪੰਜਾਬ ਦੀ ਵਿਰਾਸਤ ਨੂੰ ਸਾਡੇ ਜਿਹੜੇ ਯੂਥ ਨੇ ਉਹ ਅੱਗੇ ਲੈ ਕੇ ਜਾਣਗੇ। ਇਹੀ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹਾਂ। ਜੈ ਹਿੰਦ, ਜੈ ਹਿੰਦ।
ਮੈਂ ਤੁਹਾਡੇ ਤੋਂ ਸਵਾਲ ਲਵਾਂਗਾ ਕਿ ਕਿਸ ਤਰ੍ਹਾਂ ਦੇਖਿਆ ਜਾਂਦਾ ਹੈ ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੂੰ ਪਤਾ ਨਹੀਂ ਹੈ ਕਿ ਊਧਮ ਸਿੰਘ ਕੌਣ ਹੈ, ਕਿਉਂਕਿ ਜਿਹੜਾ ਇਤਿਹਾਸ ਹੈ ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਅਸੀਂ ਅੱਜ ਵੀ ਸੋਸ਼ਲ ਮੀਡੀਆ ਤੇ ਆਪਣੇ ਇਤਿਹਾਸ ਨੂੰ ਤੋੜ ਮਰੋੜ ਕੇ ਰੱਖ ਦਿੰਦੇ ਹਾਂ, ਪਰ ਜੋ ਬੁੱਕਾਂ ਦੇ ਵਿੱਚ ਦੇਖਿਆ ਜਾਂਦਾ, ਪੜ੍ਹਿਆ ਜਾਂਦਾ, ਬੁੱਕਾਂ ਅੱਜ ਕੱਲ੍ਹ ਘਟਦੀਆਂ ਜਾ ਰਹੀਆਂ, ਪਰ ਸਿਰਫ ਸੋਸ਼ਲ ਮੀਡੀਆ ਤੇ ਹੀ ਦੇਖਿਆ ਜਾਂਦਾ। ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਇਤਿਹਾਸ ਨੂੰ ਲੋਕ ਤੋੜ ਮਰੋੜ ਕੇ ਰੱਖ ਦਿੰਦੇ ਨੇ?
ਬਿਲਕੁਲ ਤੁਹਾਡੀ ਗੱਲ ਠੀਕ ਹੈ। ਸੋਸ਼ਲ ਮੀਡੀਆ ਜਿੱਥੇ ਇਨਫੋਰਮੇਸ਼ਨ ਦਾ ਖਜ਼ਾਨਾ ਹੈ, ਉੱਥੇ ਕਿਤੇ ਨਾ ਕਿਤੇ ਮਿਸ ਇਨਫੋਰਮੇਸ਼ਨ ਦਾ ਵੀ ਕਾਰਨ ਬਣ ਜਾਂਦਾ। ਔਰ ਮੈਂ ਤਾਂ ਆਪ ਬੁੱਕਸ ਦਾ ਸ਼ੌਕੀਨ ਹਾਂ, ਸਭ ਨੂੰ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਬੁੱਕਸ ਪੜ੍ਹੋ, ਆਥੈਂਟੀਕੇਟਡ ਸਾਰੀ ਜਿਹੜੀ ਉਸ ਦੀ ਨੌਲੇਜ ਹੁੰਦੀ ਹੈ। ਜਿੱਥੋਂ ਤੱਕ ਸ਼ਹੀਦ ਊਧਮ ਸਿੰਘ ਜੀ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਦਾ ਪਹਿਲਾ ਨਾਂ ਸ਼ੇਰ ਸਿੰਘ ਸੀ, ਬਚਪਨ ਦਾ ਨਾਂ।
ਜੀ।
ਸੱਤ ਸਾਲ ਦੀ ਉਮਰ 'ਚ ਉਹਨਾਂ ਦੇ ਪੇਰੈਂਟਸ ਅਕਾਲ ਚਲਾਣਾ ਕਰ ਗਏ ਸੀ ਤੇ ਅੱਠ ਸਾਲ ਦੀ ਉਮਰ 'ਚ ਉਹਨਾਂ ਨੂੰ ਅੰਮ੍ਰਿਤਸਰ ਔਰਫੇਨੇਜ 'ਚ, ਅਨਾਥ ਆਸ਼ਰਮ 'ਚ ਪਾਇਆ ਗਿਆ ਸੀ ਉਹਨਾਂ ਦੇ ਬ੍ਰਦਰ ਦੇ ਨਾਲ, ਤੇ ਦਸ ਸਾਲ ਬਾਅਦ ਉਹਨਾਂ ਦੇ ਬ੍ਰਦਰ ਦੀ ਵੀ ਡੈਥ ਹੋ ਗਈ ਸੀ। ਦਸਵੀਂ ਕਰਨ ਤੋਂ ਬਾਅਦ ਜਦੋਂ ਉਹਨਾਂ ਨੇ ਜਲਿਆਂਵਾਲਾ ਉਹ ਕਾਂਡ ਦੇਖਿਆ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਬੜੇ ਵਿਸਥਾਰ ਦੇ ਵਿੱਚ, ਉਹਨਾਂ ਨੇ ਪ੍ਰਣ ਕਰ ਲਿਆ। ਔਰ ਜਿੱਦਾਂ ਦੱਸਿਆ ਡਾਕਟਰ ਸਾਹਿਬ ਨੇ ਵੀ ਕਿ ਉਹਨਾਂ ਨੇ ਵਿਦੇਸ਼ੀ ਧਰਤੀ ਤੇ ਜਾ ਕੇ ਜਨਰਲ ਡਾਇਰ ਨੂੰ ਮਾਰਿਆ, ਪਰ ਭੱਜੇ ਨਹੀਂ ਉਹਨਾਂ ਦੇ ਵਿੱਚ ਇੱਕ ਸੰਦੇਸ਼ ਬਹੁਤ ਵੱਡਾ ਉਹਨਾਂ ਨੇ ਉਸ ਵਕਤ ਵੀ ਦਿੱਤਾ, ਭਾਵੇਂ ਉਸ ਤੋਂ ਬਾਅਦ ਦੀ ਸਾਡੀ ਸਾਂਝੇ ਹਿੰਦੁਸਤਾਨ ਦੀ ਲੀਡਰਸ਼ਿਪ ਵੀ ਉਸ ਸੰਦੇਸ਼ ਨੂੰ ਸਮਝ ਨਹੀਂ ਸਕੀ ਤੇ ਅੱਜ ਵੀ ਬਹੁਤ ਸੀ ਲੀਡਰਸ਼ਿਪ ਨਹੀਂ ਸਮਝਦੀ।
ਜੀ।
ਜਦੋਂ ਉਹਨਾਂ ਨੂੰ ਅਦਾਲਤ 'ਚ ਪੁੱਛਿਆ ਕਿ ਤੁਹਾਡਾ ਨਾਂ ਕੀ ਹੈ, ਤੇ ਨਾ ਉਹਨਾਂ ਨੇ ਆਪਣਾ ਬਚਪਨ ਦਾ ਨਾਂ ਸ਼ੇਰ ਸਿੰਘ ਦੱਸਿਆ, ਨਾ ਉਹਨਾਂ ਨੇ ਜਦੋਂ ਉਹਨਾਂ ਨੂੰ ਅਨਾਥ ਆਸ਼ਰਮ ਦੇ ਵਿੱਚ ਨਾਮ ਦਿੱਤਾ ਗਿਆ ਸੀ ਊਧਮ ਸਿੰਘ ਉਹ ਦੱਸਿਆ। ਉਹਨਾਂ ਨੇ ਆਪਣਾ ਨਾਂ ਦੱਸਿਆ ਸੀ ਰਾਮ ਮੁਹੰਮਦ ਸਿੰਘ ਆਜ਼ਾਦ। ਯਾਨੀ ਉਹਨਾਂ ਨੇ ਤਿੰਨੋਂ ਧਰਮਾਂ ਦਾ ਸੁਮੇਲ ਦਿਖਾਇਆ ਸੀ, ਤਿੰਨੋਂ ਧਰਮਾਂ ਦੀ ਏਕਤਾ ਦਿਖਾਈ ਸੀ ਕਿ ਹਿੰਦੂ ਧਰਮ ਦੇ ਸ਼੍ਰੀ ਰਾਮ, ਮੁਸਲਿਮ ਧਰਮ ਦੇ ਪੈਗੰਬਰ ਮੁਹੰਮਦ, ਸਾਡੇ ਸਿੱਖ ਤੋਂ ਸਿੰਘ, ਔਰ ਤਿੰਨਾਂ ਦਾ ਮਿਲ ਕੇ ਟੀਚਾ ਆਜ਼ਾਦ।
ਕਿ ਜਦੋਂ ਤਿੰਨੋਂ ਮਿਲ ਕੇ ਇਕੱਠੇ
ਜੀ।
ਹਮੇਸ਼ਾ ਹੀ ਹਰ ਯੁਵਾ ਦਾ, ਹਰ ਦੇਸ਼ ਭਗਤ ਦਾ, ਹਰ ਦੇਸ਼ ਵਾਸੀ ਦਾ, ਹਰ ਪੰਜਾਬੀ ਦਾ, ਹਰ ਭਾਰਤੀ ਦਾ ਇੱਕ ਆਦਰਸ਼ ਹੈ
ਜੀ,
ਕਿਉਂਕਿ ਉਹਨਾਂ ਨੇ ਜਿੱਥੇ ਦੇਸ਼ ਭਗਤੀ ਦਿਖਾਈ, ਉੱਥੇ ਜ਼ਾਲਮ ਨੂੰ ਸਜ਼ਾ ਦੇਣਾ ਵੀ ਸਿਖਾਇਆ। ਔਰ ਅੱਜ ਵੀ ਇਹੀ ਲੋੜ ਹੈ, ਬਹੁਤ ਪਾੜ ਪਾਉਣ ਦੀ ਕੋਸ਼ਿਸ਼ ਹੁੰਦੀ ਹੈ, ਪਰ ਅੱਜ ਵੀ ਸਾਨੂੰ ਚਾਹੇ ਹਿੰਦੂ, ਚਾਹੇ ਮੁਸਲਿਮ, ਚਾਹੇ ਸਿੱਖ, ਹਰ ਬੰਦੇ ਨੂੰ, ਹਰ ਨੌਜਵਾਨ ਨੂੰ, ਹਰ ਬੱਚੇ ਨੂੰ ਸ਼ਹੀਦ ਊਧਮ ਸਿੰਘ ਜੀ ਦੇ ਜੀਵਨ ਵਰਤਾਂਤ ਬਾਰੇ, ਜੀਵਨੀ ਬਾਰੇ ਪੜ੍ਹਨਾ ਵੀ ਚਾਹੀਦਾ, ਉਹਨੂੰ ਆਧਾਰ ਬਣਾ ਕੇ ਆਪਣੇ ਜੀਵਨ ਦੇ ਵਿੱਚ ਅੱਗੇ ਤੁਰਨਾ ਵੀ ਚਾਹੀਦਾ, ਕਿਉਂਕਿ ਅੱਜ ਵੀ ਅਸੀਂ ਇਸ ਪਿਆਰੇ ਦੇਸ਼ ਨੂੰ, ਇਸ ਪਿਆਰੇ ਪੰਜਾਬ ਨੂੰ, ਇਸ ਪਿਆਰੇ ਭਾਰਤ ਨੂੰ ਤਦੇ ਦੁਸ਼ਮਣਾਂ ਦੀ ਨਜ਼ਰਾਂ ਤੋਂ, ਚਾਹੇ ਉਹ ਬਾਹਰੀ ਹੈ ਚਾਹੇ ਅੰਦਰੂਨੀ ਹੈ, ਬਚਾ ਸਕਦੇ ਆ, ਜਦੋਂ ਸਾਡੇ ਅੰਦਰ ਉਹੀ ਰਾਮ ਮੁਹੰਮਦ ਸਿੰਘ ਆਜ਼ਾਦ ਦੀ ਸੋਚ ਹੋਏਗੀ।
ਜੀ, ਜੀ।
ਸਾਡੀ ਆਜ਼ਾਦੀ ਨੂੰ ਹੁਣ ਬਰਕਰਾਰ ਰੱਖਣਾ, ਉਹਨਾਂ ਨੇ ਤੇ ਆਜ਼ਾਦੀ ਲੈ ਕੇ ਦਿੱਤੀ ਹੈ, ਔਰ ਸਾਡੀ ਸੋਚ ਰਾਮ ਮੁਹੰਮਦ ਸਿੰਘ ਵਾਲੀ ਹੈ, ਉਹੀ ਹੋਣੀ ਚਾਹੀਦੀ ਹੈ। ਸੋ ਸ਼ਹੀਦ ਊਧਮ ਸਿੰਘ ਸਦਾ ਹੀ ਇੱਕ ਆਦਰਸ਼, ਇੱਕ ਚਾਨਣ ਮੁਨਾਰਾ ਔਰ ਸਾਡੇ ਲਈ ਬਹੁਤ ਹੀ ਸ਼ਰਧਾ ਦੇ ਪਾਤਰ।